ਧੱਕੇਸ਼ਾਹੀ ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ। ਸਾਥ ਸੰਘਰਸ਼ ਕਰੋ। हम तुम्हारे साथ हैं। ਬੈਂਸ ਸਾਹਿਬ, आगे बढ़ो। हम तुम्हारे साथ हैं। ਬੈਂਸ ਸਾਹਿਬ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਬੈਂਸ ਤੇਰੀ ਸੋਚ ਤੇ,
ਪਹਿਰਾ ਦਿਆਂਗੇ ਠੋਕ ਕੇ।
ਬੈਂਸ ਤੇਰੀ ਸੋਚ ਤੇ,
ਪਹਿਰਾ ਦਿਆਂਗੇ ਠੋਕ ਕੇ।
ਤੇਰੀ ਸੋਚ। ਬੈਂਸ ਸਾਹਿਬ।
ਝੂਠਾ ਮੁਕੱਦਮਾ ਦਰਜ ਕੀਤਾ। ਉਹ ਝੂਠੇ ਮੁਕੱਦਮੇ ਦੇ ਵਿੱਚ ਮੇਰੇ ਹੱਥ ਵਿੱਚ ਰਿਵਾਲਵਰ ਫੜਾ ਦਿੱਤਾ। ਚੰਦ ਦਿਨ ਪਹਿਲਾਂ ਕੋਟ ਉਹ ਬੰਬ ਦਾ ਇਲਜ਼ਾਮ ਅਕਾਲੀ ਦਲ ਤੇ ਕਾਂਗਰਸ ਦੇ ਸਿਮਰਜੀਤ ਬੈਂਸ ਦੇ ਸਿਰ ਲਾਇਆ। ਲੋਕ ਜਾਣਦੇ ਆ ਸੱਚਾਈ ਕੀ ਹੈ। ਸੋ ਮੈਂ ਕੀ ਇਹ ਕਾਂਗਰਸ ਇੱਕ ਪ੍ਰੀ ਪਲਾਨ ਤਰੀਕੇ ਦੇ ਨਾਲ ਛਾਤੀ ਦੇ ਉੱਤੇ ਕੋਲਡ ਡਰਿੰਕ ਦੀਆਂ ਬੋਤਲਾਂ, ਦਰਜਨਾਂ ਡਾਲੇ, ਇੱਟਾਂ ਵੱਟੇ ਇਕੱਠੇ ਕੀਤੇ ਜਾਣ ਤੇ ਉੱਥੇ ਫਾਇਰਿੰਗ ਕੀਤੀ ਜਾਵੇ। ਸਾਡੇ ਰਾਤ ਨੂੰ ਕਾਂਗਰਸੀਆਂ ਦੇ ਆਖੇ ਲੱਗ ਕੇ ਸਾਡੀ ਪਾਰਟੀ ਦੇ ਵਰਕਰਾਂ ਦੇ ਉੱਤੇ, ਕੌਂਸਲਰਾਂ ਦੇ ਉੱਤੇ ਧਾਰਾਂ ਬਣ ਮੈਨੂੰ ਪੂਰਨ ਵਿਸ਼ਵਾਸ ਹੈ, ਮੈਂ ਸਾਰੇ ਪੰਜਾਬ ਦੇ ਵਾਸੀਆਂ ਨੂੰ ਅਪੀਲ ਕਰਦਾ, ਦੁਨੀਆ ਭਰ 'ਚ ਰਹਿੰਦੇ ਪੰਜਾਬੀਆਂ ਨੂੰ ਅਪੀਲ ਕਰਦਾ, ਸਿਮਰਜੀਤ ਬੈਂਸ ਨੂੰ ਅਰੈਸਟ ਕਰਕੇ ਲੈ ਜਾਣ, ਪਰ ਇਹ ਸੋਚ ਨੂੰ ਮਰਨ ਨਾ ਦਿਓ ਕਦੇ। ਉਹ ਸੋਚ ਜਿਹੜੀ ਇਹਨਾਂ ਜ਼ਬਰ ਤੇ ਜ਼ੁਲਮ ਕਰਨ ਵਾਲੇ
ਲੜਾਈ ਦਾ ਪੂਰਾ ਮਾਮਲਾ ਕੀ, ਕੱਲ੍ਹ ਕੀ ਹੋਇਆ ਸੀ? ਲੜਾਈ ਦਾ ਪੂਰਾ
ਅਸੀਂ ਡੋਰ ਟੂ ਡੋਰ ਇਹਨਾਂ ਨੇ pre plan with conspiracy of Punjab Police.
Lakhwinder, ਕੀ ਗੱਲ ਆ, ਤਾਰ ਕਾਹਦੇ ਖਿੱਚੀ ਜਾਂਦਾ?
ਇਹਨਾਂ ਨੇ ਅਟੈਕ ਕੀਤਾ ਕੋਠੇ ਦੇ ਉੱਤੇ, ਕੋਲਡ ਡਰਿੰਕ ਦੇ ਡਾਲੇ, ਇੱਟਾਂ ਵੱਟੇ ਇਕੱਠੇ ਕੀਤੇ, ਉਹ ਸਾਡੇ ਵਰਕਰਾਂ ਦੇ ਸਮੇਤ। ਇਹ ਕਾਂਗਰਸ ਦੇ ਆਖੇ ਲੱਗ ਕੇ ਪੰਜਾਬ ਪੁਲਿਸ, ਪਰ ਹੱਥ ਲੱਗੂਗਾ ਵੋਟਰ ਤੇ ਪੰਜਾਬ ਦੇ ਪੰਜਾਬੀ ਨੂੰ ਕਦੇ ਬਰਦਾਸ਼ਤ ਨਹੀਂ ਕਰਨਗੇ।
ਬੈਂਸ ਸਾਹਿਬ,
ਉਹਨਾਂ ਨੇ ਚਲਾਈ ਗੋਲੀ, ਮੈਂ ਨਹੀਂ।
ਬੈਂਸ ਸਾਹਿਬ,
ਵੀ ਇਹ ਬੰਬ ਬੈਂਸ ਨੇ ਫਟਾਇਆ। ਥੱਲੇ ਕਰਨਾ ਸੋਨੀ। ਇਹ ਤਾਂ ਬੇਹੋਸ਼ ਹੋ ਜਵੇ, 24 ਘੰਟੇ ਰਾਤ ਨੂੰ ਸੌਣ ਲੱਗੇ ਵੀ ਇਹਨਾਂ ਦੇ ਸੁਪਨੇ 'ਚ ਬੈਂਸ ਆਉਂਦਾ, ਬੈਂਸ ਬੈਂਸ ਕਰਦੇ।
ਹੁਣ ਬਾਹਰ ਜਾਓਗੇ ਬੈਂਸ ਸਾਹਿਬ?
ਮੈਂ ਤਾਂ ਇਹ ਕਹਿੰਦਾ, ਮੈਂ ਇਹ ਸਾਥੀਆਂ ਦੇ ਬੜੇ ਸ਼ਾਨਾਂ ਵੱਡੇ ਪ੍ਰੋਗਰਾਮ ਤੇ ਇਹਨਾਂ ਨਾਲ ਵਿਚਾਰ ਸਾਂਝੇ ਕਰਨ ਵਾਸਤੇ, ਇਹਨਾਂ ਤੋਂ ਸਪੋਰਟ ਤੇ ਸਹਿਯੋਗ ਮੰਗਣ ਵਾਸਤੇ, ਜਿਹੜੇ ਆਲਰੇਡੀ ਵੱਡੀਆਂ ਵੱਡੀਆਂ ਬਲੈਸਿੰਗ ਆ, ਮੈਂ ਗੇਟ ਤੇ ਖੜਿਆ, ਤੁਸੀਂ ਮੈਨੂੰ ਮਿਲੇ ਹੋ, ਧਾੜ ਪੁਲਿਸ ਦੀ ਖੜੀ ਹੈ, ਮੈਨੂੰ ਉਧਰੋਂ ਫੜ ਲਓ। ਤੁਸੀਂ ਚੱਲਦੇ ਪ੍ਰੋਗਰਾਮ ਡਿਸਟਰਬ ਕਰੋ, ਇਹ ਵਕੀਲ ਭਾਈਚਾਰਾ ਕਦੇ ਟੋਲਰੇਟ ਨਹੀਂ ਕਰੇਗਾ।
34 ਬਾਈ ਨੇਮ ਆ, 100 ਤੋਂ 150 ਅਣਪਛਾਤੇ ਲੋਕ ਆ।
ਜਿਹੜੇ ਇਹਨਾਂ ਨੇ FIR ਦੇ ਵਿੱਚ ਨਾਮ ਦਿੱਤੇ ਆ, ਉਹਦੇ ਵਿੱਚ 20 ਬੰਦੇ ਪੁਲਿਸ ਕਮਿਸ਼ਨਰ ਇਨਕੁਆਇਰੀ ਕਰ ਲਵੇ, ਮੈਂ ਰਾਜਨੀਤੀ ਛੱਡ ਦੂੰ ਜਾਂ ਪੁਲਿਸ ਕਮਿਸ਼ਨਰ ਰਿਜ਼ਾਈਨ ਦੇ ਦੇਵੇ। 20 ਬੰਦੇ ਉਹ ਪਾਏ ਆ ਜਿਹੜੇ ਆਪੋ ਆਪਣੇ ਕਿਸੇ ਦੂਸਰੇ ਕੰਮ ਦੇ ਵਕੀਲ ਨਹੀਂ ਸੀ। ਮੇਰੇ ਨਾਲ ਜਿਹੜੇ ਬੰਦੇ
ਓ ਯਾਰ, ਹੱਥ ਫੇਰ ਸੋਨੀ ਭਾਈ ਤੁਹਾਡਾ ਹੱਥ।
ਇਹਨਾਂ ਤੋਂ ਇਲਾਵਾ
ਚਲੋ ਚਲੋ, ਅੱਗੇ ਨੂੰ ਚਲੋ, ਅੱਗੇ ਨੂੰ ਬਾਈ, ਅੱਗੇ ਨੂੰ ਨਿਕਲ ਜਾਓ।
ਉਹਨਾਂ ਦੇ ਸਮਰਥਕ ਨੇ ਤੇ ਭਾਰੀ ਉਹਨਾਂ ਦੀ
ਚੱਲ ਚੱਲ ਬਾਈ, ਬਾਈ ਤੁਰ ਤਾਂ ਸਹੀ ਗਾਂਹ ਨੂੰ ਮੇਰਾ ਭਰਾ।
ਲੇਕਿਨ ਉਸ ਤੋਂ ਬਾਅਦ ਲਗਾਤਾਰ ਜੋ ਪੁਲਿਸ ਨੇ ਆਪਣੀ ਕਾਰਵਾਈ ਕਰਨੀ ਸੀਗੀ, ਉਹ ਕਰ ਚੁੱਕੀ ਹੈ।
ਉਹ ਦੇਖਿਓ ਭਾਜੀ, ਉਹ ਦੇਖਿਓ ਬਾਬਾ ਜੀ, ਉਹ ਦੇਖਿਓ ਜਨਾਬ, ਦੇਖਿਓ। ਉਹ ਭਾਜੀ, ਮਾੜੀ ਜਿਹੀ ਹੋ ਜਾਓ ਅੱਗੇ ਪਿੱਛੇ।